ਉਹ ਫੋਟੋ ਖਿਚਾ ਲਓ, ਫੋਟੋ ਖਿਚਾ ਲਓ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਜਗਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਸੀਂ ਪ੍ਰਧਾਨ ਬਣੇ ਹੋ ਟੈਕਸੀ ਯੂਨੀਅਨ ਸਾਹਨੇਵਾਲ ਦੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਵੀਰਾਂ, ਟੈਕਸੀ ਯੂਨੀਅਨ ਦੇ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਪ੍ਰਧਾਨ ਚੁਣਿਆ ਹੈ। ਜਿਹੜੇ ਵੀਰਾਂ ਨੂੰ, ਮੇਰੇ ਵੀਰਾਂ ਨੂੰ ਕੋਈ ਵੀ ਮੁਸ਼ਕਲਾਂ ਤਕਲੀਫਾਂ ਹੋਣਗੀਆਂ ਟੈਕਸੀ ਯੂਨੀਅਨ ਦੇ, ਉਹ ਮੈਂ ਹੱਲ ਵੱਧ ਤੋਂ ਵੱਧ ਕੋਸ਼ਿਸ਼ ਕਰੂੰਗਾ ਕਰਨ ਦੀ। ਇਹਨਾਂ ਦਾ ਸਾਰੇ ਵੀਰਾਂ ਦਾ ਮੈਂ ਧੰਨਵਾਦ ਮੈਨੂੰ ਪ੍ਰਧਾਨ ਬਣਾਉਣ ਲਈ।
ਤੇ ਤੁਹਾਡੀ ਟੈਕਸੀ ਦੇ ਯੂਨੀਅਨ ਦੇ ਵਿੱਚ ਕਿੰਨੀਆਂ ਗੱਡੀਆਂ ਇਸ ਟਾਈਮ ਚੱਲ ਰਹੀਆਂ ਨੇ, ਕਿੰਨੇ ਡਰਾਈਵਰ ਨੇ?
ਜਗਜੀਤ। ਸਾਡੀ ਯੂਨੀਅਨ 'ਚ ਵੀਰ ਜੀ ਉਨਤਾਲੀ, ਅਠੱਤੀ, ਉਨਤਾਲੀ ਗੱਡੀਆਂ ਨੇ ਤੇ ਅਠੱਤੀ ਚਾਲੀ ਡਰਾਈਵਰ ਨੇ ਜੀ। ਉਹਨਾਂ ਦੀ ਸਾਰੀ ਰੋਜੀ ਰੋਟੀ ਇਹਨਾਂ ਤੋਂ ਹੀ ਚੱਲਦੀ ਆ। ਸਾਰੇ ਪਰਿਵਾਰ ਦਿਨ ਰਾਤ ਅਸੀਂ ਇੱਥੇ ਇਕੱਠੇ ਹੋ ਕੇ ਇੱਕ ਦੂਜੇ ਦੀ ਸਹਾਇਤਾ ਕਰਦੇ ਹਾਂ ਤੇ ਵੈਲਫੇਅਰ ਸੁਸਾਇਟੀ ਲਈ ਅਸੀਂ ਲੋਕਾਂ ਲਈ ਸੇਵਾ ਦੇ ਪਾਤਰ ਆ। ਜੋ ਵੀ ਸਾਤੋਂ ਲੋਕਾਂ ਲਈ ਸੇਵਾ ਦੇ ਕਰਨੀ ਹੋਈ, ਉਹ ਜ਼ਰੂਰ ਕਰਾਂਗੇ। ਸਾਰਿਆਂ ਦਾ ਧੰਨਵਾਦ ਵੀਰਾਂ ਦਾ ਜਿਨ੍ਹਾਂ ਨੇ ਮੈਨੂੰ ਪ੍ਰਧਾਨ ਚੁਣਿਆ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਤੁਹਾਡੀਆਂ ਗੱਡੀਆਂ ਬਾਹਰ ਵੀ ਜਾਂਦੀਆਂ ਨੇ ਡਰਾਈਵਰ ਭਰਾਵਾਂ ਦੀਆਂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਇਹੀ ਮਤ- ਬੇਨਤੀ ਕਰਦੇ ਹਾਂ ਕਿ ਸਾ- ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਦੇ ਕੇ ਚੱਲਣ, ਸਾਡੇ ਡਰਾਈਵਰ ਵੀਰਾਂ ਨੂੰ ਕੋਈ ਤੰਗ ਨਾ ਕਰ ਸਕੇ। ਜਿੱਥੇ ਵੀ ਕੋਈ ਮੁਸ਼ਕਲ ਆਉਂਦੀ ਆ ਤਾਂ ਉਹ ਸਾਰੇ ਹੱਲ ਹੋ ਸਕੇ ਤੇ ਉਹਨਾਂ ਨਾਲ ਮੈਂ ਵੀ ਤੁਰ ਸਕਾਂ। ਵੀਰ ਜੀ, ਜਿਹੜੇ ਵੀ ਭਰਾਵਾਂ ਨੂੰ, ਡਰਾਈਵਰਾਂ ਨੂੰ, ਵੀਰਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹਨਾਂ ਲਈ ਮੈਂ ਚੌਵੀ ਘੰਟੇ ਹਾਜ਼ਰ ਹਾਂ। ਪਲੀਜ਼ ਕਿਰਪਾ ਕਰਕੇ ਫੋਨ ਕਰੋ ਜਾਂ ਕੁਝ ਵੀ ਕਰੋ, ਮੈਂ ਚੌਵੀ ਘੰਟੇ ਤੁਹਾਡੇ ਲਈ ਹਾਜ਼ਰ ਹਾਂ।
Thank you.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਢੋਲ ਵੀ ਵਜਾ ਦਾਂਗੇ।
ਹਾਂਜੀ ਬਾਈ ਜੀ, ਤੁਸੀਂ ਜਗਜੀਤ ਸਿੰਘ ਜੱਗੇ ਨੂੰ ਪ੍ਰਧਾਨ ਬਣਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਰੇ ਜਾਣੇ ਮਿਲ ਕੇ ਟੈਕਸੀ ਯੂਨੀਅਨ ਦੇ ਮੈਂਬਰਾਂ ਵੱਲੋਂ ਸਾਰਿਆਂ ਨੇ ਜੱਗਾ ਜੀ ਨੂੰ ਅਸੀਂ ਪ੍ਰਧਾਨ ਬਣਨ ਬਣਨ ਵਾਸਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸਾਨੂੰ ਬਹੁਤ ਉਮੀਦਾਂ ਨੇ ਇਹਦੇ ਤੇ, ਸਾਰਿਆਂ ਨੂੰ ਉਮੀਦਾਂ ਬਹੁਤ ਆ ਵੀ ਇਸੇ ਮੂਹਰੇ ਹੋ ਕੇ ਕੰਮ ਕਰਦੇ ਨੇ ਸਾਰੇ ਵਧੀਆ। ਕੋਈ ਸੇਵਾ ਕਰਨੀ, ਕਿਤੇ ਹੋਰ ਕਰਨੀ, ਇਹ ਵੱਧ ਚੜ੍ਹ ਕੇ ਸੇਵਾ ਵੀ ਕਰਦੇ ਆ ਤੇ ਆਪ ਵੀ ਮੂਹਰੇ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ। ਸਾਨੂੰ ਬਹੁਤ ਉਮੀਦਾਂ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਅਸੀਂ ਟੈਕਸੀ ਯੂਨੀਅਨ ਨੂੰ ਹੋਰ ਅੱਗੇ ਵਧਾਵਾਂਗੇ। ਸਾਨੂੰ ਮਾਣ ਹੈ ਇਹਨਾਂ ਤੇ। Thank you.